ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather by Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਤੁਹਾਡੇ ਸਾਹਮਣੇ ਕਿ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਗੱਲ ਕਰਾਂਗੇ ਆਪਾਂ ਜੀ 24 ਤੋਂ ਲੈ ਕੇ 27 ਜੁਲਾਈ ਦੇ ਮੌਸਮ ਦੀ, ਕਿਉਂਕਿ ਪੰਜਾਬ ਦੇ ਵਿੱਚ ਲਗਾਤਾਰ ਹੁਣ ਬੱਦਲਵਾਈ ਦਾ ਦੌਰ ਜਾਰੀ ਹੈ। ਹਲਕੀ ਦਰਮਿਆਨੇ ਮੀਂਹ ਸਾਨੂੰ ਪਿਛਲੇ 3 ਦਿਨਾਂ ਤੋਂ ਲਗਾਤਾਰ ਪੰਜਾਬ ਦੇ ਵਿੱਚ ਪੈਂਦੇ ਦਿਖਾਈ ਦੇ ਰਹੇ ਨੇ। ਆਉਂਦੇ ਦਿਨਾਂ ਵਿੱਚ ਥੋੜ੍ਹੇ ਜਿਹੇ ਸਿਸਟਮ ਕਮਜ਼ੋਰ ਪੈ ਰਹੇ ਨੇ, ਪਰ ਉਹਨਾਂ ਬਾਰੇ ਵੀ ਪ੍ਰੋਪਰ ਡਿਟੇਲ ਸਾਂਝੀ ਕਰਾਂਗੇ, ਕਿਹੜੇ ਜ਼ਿਲ੍ਹੇ ਵਿੱਚ ਮੀਂਹ ਹੋ ਸਕਦਾ ਹੈ, ਕਿਹੜੇ ਜ਼ਿਲ੍ਹੇ ਵਿੱਚ ਨਾ ਮਾਤਰ ਬਰਾਬਰ ਮੀਂਹ ਹੈ, ਕਿਉਂਕਿ ਜਿਹੜੇ ਹਾਲਾਤ ਨੇ ਆਉਂਦੇ 3-4 ਦਿਨ ਵਿੱਚ ਕਾਫੀ ਜ਼ਿਆਦਾ ਬਦਲਦੇ ਹੋਏ ਦਿਖਾਈ ਦੇਣਗੇ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਪੰਜਾਬ ਦੇ ਉੱਪਰ ਬੱਦਲਵਾਈ ਸਿਸਟਮ ਲਗਾਤਾਰ ਬਰਕਰਾਰ ਬਣੇ ਹੋਏ ਨੇ, ਜਿਸ ਦੇ ਕਾਰਨ ਹਲਕੇ ਤੋਂ ਦਰਮਿਆਨਾ ਅਤੇ ਕਿਸੇ ਕਿਸੇ ਇਲਾਕੇ ਵਿੱਚ ਭਾਰੀ ਮੀਂਹ ਸਾਨੂੰ ਦੇਖਣ ਨੂੰ ਮਿਲ ਰਿਹਾ। ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਸਕਦੇ ਹੋ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ Weather by Saminder ਨੂੰ ਸਬਸਕ੍ਰਾਈਬ ਵੀ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਹੁਣ ਬਿਨਾਂ ਕਿਸੇ ਦੇਰੀ ਤੋਂ ਆਪਾਂ ਗੱਲ ਕਰਦੇ ਹਾਂ ਮੌਸਮ ਦੇ ਹਾਲਾਤਾਂ ਦੀ। 24 ਜੁਲਾਈ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੇ ਪੂਰਬੀ ਇਲਾਕਾ ਜਿਹੜਾ ਕਿ ਹਿਮਾਚਲ ਦੇ ਨਾਲ ਟੱਚ ਕਰਦਾ, ਜਿਹਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਜ਼ਿਲ੍ਹੇ ਵਿੱਚ ਸਾਨੂੰ 50% ਚਾਂਸ ਨੇ ਲਗਭਗ, ਜਾਂ 50% ਦੇ ਉੱਪਰ ਚਾਂਸ ਨੇ ਮੀਂਹ ਹੋਣ ਦੇ 24 ਜੁਲਾਈ ਨੂੰ। ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਲੁਧਿਆਣਾ, ਫਤਿਹਗੜ੍ਹ ਸਾਹਿਬ, ਮੋਹਾਲੀ ਅਤੇ ਪਟਿਆਲਾ, ਇਹਨਾਂ ਵਿੱਚ ਕੁਛ ਕੁ ਇਲਾਕਿਆਂ ਵਿੱਚ ਬੂੰਦਾਬਾਂਦੀ, ਕਿਣਮਣ ਕਣੀ ਦੀ ਉਮੀਦ ਹੈ। ਭਾਰੀ ਮੀਂਹ ਦੇ ਚਾਂਸ ਹਾਲੇ ਵੀ ਦਿਖਾਈ ਨਹੀਂ ਦੇ ਰਹੇ, ਪਰ ਬੱਦਲਵਾਈ ਲਗਾਤਾਰ ਪੰਜਾਬ ਦੇ ਉੱਪਰ ਬਣੀ ਰਹੇਗੀ। ਬਾਕੀ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਤਰਨਤਾਰਨ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ, ਬਠਿੰਡਾ, ਮਾਨਸਾ, ਸੰਗਰੂਰ, ਬਰਨਾਲਾ, ਇਹਨਾਂ ਇਲਾਕਿਆਂ ਦੇ ਵਿੱਚ ਵੀ ਕਿਤੇ ਨਾ ਕਿਤੇ ਬੂੰਦਾਬਾਂਦੀ ਦੇ ਚਾਂਸ ਬਣ ਸਕਦੇ ਨੇ, ਪਰ ਭਾਰੀ ਮੀਂਹ ਦੀ ਉਮੀਦ ਹਾਲੇ ਵੀ ਬਣਦੀ ਦਿਖਾਈ ਨਹੀਂ ਦੇ ਰਹੀ। 25 ਤੇ 26 ਜੁਲਾਈ ਦੀ ਗੱਲ ਕੀਤੀ ਜਾਵੇ ਤਾਂ ਸੇਮ ਜਿਹਾ ਮਾਹੌਲ ਬਣਿਆ ਰਹੇਗਾ। ਅਗਰ ਗੱਲ ਕਰੀ ਜਾਵੇ ਤਾਂ ਖਾਸ ਤੌਰ ਤੇ 25 ਜੁਲਾਈ ਨੂੰ ਤੁਸੀਂ ਦੇਖੋਗੇ ਕਿ ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ, ਇਹਨਾਂ ਇਲਾਕਿਆਂ ਦੇ ਵਿੱਚ ਠੀਕ ਠਾਕ ਬੱਦਲਵਾਈ ਦੇ ਨਾਲ ਕਿਣਮਣ ਕਣੀ ਦੇ ਚਾਂਸ ਬਣ ਰਹੇ ਨੇ, ਪਰ ਜਿਹੜਾ ਸਭ ਤੋਂ ਘੱਟ ਮੀਂਹ ਸਾਨੂੰ ਫਾਜ਼ਿਲਕਾ, ਮੁਕਤਸਰ, ਬਠਿੰਡਾ, ਮਾਨਸਾ, ਮੋਗਾ, ਫਰੀਦਕੋਟ, ਇਹਨਾਂ ਇਲਾਕਿਆਂ ਵਿੱਚ ਦੇਖਣ ਨੂੰ ਮਿਲੇਗਾ। ਸੇਮ ਹਾਲਾਤ ਸਾਨੂੰ 26 ਜੁਲਾਈ ਨੂੰ ਵੀ ਦੇਖਣ ਨੂੰ ਮਿਲ ਰਹੇ। ਦੋਨੋਂ ਦਿਨ ਪੰਜਾਬ ਦੇ ਇਹਨਾਂ ਇਲਾਕਿਆਂ ਵਿੱਚ ਨਾ ਮਾਤਰ ਮੀਂਹ ਦੀ ਉਮੀਦ ਹੈ, ਕੋਈ ਵੀ ਕਿਸੇ ਤਰੀਕੇ ਦੇ ਮੀਂਹ ਦੀ ਚਾਂਸ ਬਣਦੇ ਹੋਏ ਦਿਖਾਈ ਨਹੀਂ ਦੇ ਰਹੇ, ਜਿਸ ਦੇ ਕਾਰਨ ਆਪਾਂ ਕਹਿ ਸਕਦੇ ਹਾਂ ਕਿ ਪੰਜਾਬ ਦੇ ਇਹਨਾਂ ਇਲਾਕਿਆਂ ਵਿੱਚ ਬੱਦਲਵਾਈ ਤਾਂ ਨਾ ਮਾਤਰ ਦੀ ਗੱਲ ਹੈ, ਮੀਂਹ ਕੋਈ ਵੀ ਚਾਂਸ ਦਿਖਾਈ ਨਹੀਂ ਦੇ ਰਹੇ। ਬਾਕੀ ਪੰਜਾਬ ਦੇ ਵਿੱਚ ਸੇਮ ਜਿਹਾ ਮਾਹੌਲ ਬਣਿਆ ਰਹੇਗਾ। ਇਸ ਤਰੀਕੇ ਨਾਲ ਇਹਨਾਂ ਇਲਾਕੇ ਵਿੱਚ ਬੱਦਲਵਾਈ ਤੇ ਕਿਣਮਣ ਕਣੀ ਦੇ ਚਾਂਸ ਬਣਦੇ ਹੋਏ ਦਿਖਾਈ ਦੇ ਰਹੇ ਨੇ। ਆਖਰੀ ਦਿਨ ਦੀ ਗੱਲ ਕੀਤੀ ਜਾਵੇ 27 ਜੁਲਾਈ ਦੀ, 27 ਜੁਲਾਈ ਨੂੰ ਤਿੰਨ ਤਰੀਕੇ ਦਾ ਮੌਸਮ ਦੇਖਣ ਨੂੰ ਮਿਲੇਗਾ। ਮੀਂਹ ਦੀ ਉਮੀਦ ਸਾਨੂੰ ਉੱਤਰੀ ਪੰਜਾਬ ਦੇ ਵਿੱਚ ਪਠਾਨਕੋਟ ਦੇ ਵਿੱਚ ਦਿਖਾਈ ਦੇ ਰਹੀ ਹੈ, ਪਰ ਗੁਰਦਾਸਪੁਰ ਤੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵੀ ਕੁਛ ਕੁ ਪਿੰਡ ਤੇ ਸ਼ਹਿਰ ਇਸ ਇਲਾਕੇ ਵਿੱਚ ਆ ਸਕਦੇ ਨੇ, ਇਸ ਮੀਂਹ ਦੇ ਵਿੱਚ ਆ ਸਕਦੇ ਨੇ, ਜਿਸ ਤੋਂ ਕੋਈ ਆਪਾਂ ਗੁਰੇਜ਼ ਨਹੀਂ ਕਰ ਰਹੇ ਕਿ ਉੱਤਰੀ ਪੰਜਾਬ ਦੇ ਵਿੱਚ ਮੀਂਹ ਹੋ ਸਕਦਾ। ਪਰ ਅਗਰ ਗੱਲ ਕੀਤੀ ਜਾਵੇ ਤਾਂ ਗੱਲ ਕੀਤੀ ਜਾਵੇ ਤਾਂ ਫਿਰੋਜ਼ਪੁਰ, ਫਾਜ਼ਿਲਕਾ, ਮੁਕਤਸਰ, ਇਹਨਾਂ ਇਲਾਕਿਆਂ ਦੇ ਵਿੱਚ ਕਿਸੇ ਤਰੀਕੇ ਦੀ ਮੀਂਹ ਦੀ ਉਮੀਦ ਨਹੀਂ ਹੈ। ਫਾਜ਼ਿਲਕਾ ਹੋ ਗਿਆ ਜੀ, ਫਿਰੋਜ਼ਪੁਰ, ਮੁਕਤਸਰ, ਫਰੀਦਕੋਟ, ਇਹ ਲਗਾਤਾਰ ਡਰਾਈ ਹੈ। 3-4 ਦਿਨ ਇਹਨਾਂ ਦੇ ਵਿੱਚ ਕਿਸੇ ਤਰੀਕੇ ਦੇ ਮੀਂਹ ਦੀ ਉਮੀਦ ਨਾ ਹੋਣ ਕਾਰਨ ਇਹਨਾਂ ਇਲਾਕਿਆਂ ਦਾ ਤਾਪਮਾਨ 40 ਡਿਗਰੀ ਤੋਂ ਉੱਪਰ ਜਾ ਸਕਦਾ ਹੈ। ਬਾਕੀ ਪੰਜਾਬ ਦਾ ਐਵਰੇਜ ਤਾਪਮਾਨ 36 ਤੋਂ 38 ਡਿਗਰੀ ਤੱਕ ਰਹਿ ਸਕਦਾ, ਜਿਸ ਦੇ ਕਾਰਨ ਆਪਾਂ ਕਹਿ ਸਕਦੇ ਹਾਂ ਕਿ ਪੰਜਾਬ ਦੇ ਇਹਨਾਂ ਇਲਾਕਿਆਂ ਵਿੱਚ ਮੌਸਮ ਜਿਹੜਾ ਉਹ ਠੀਕ ਠਾਕ ਰਹੇਗਾ, ਹਾਲਾਤ ਅੰਡਰ ਕੰਟਰੋਲ ਹੀ ਰਹਿਣਗੇ। ਪਰ ਮਾਲਵਾ ਬੈਲਟ ਦੇ ਜਿਹੜੇ 4-5 ਜ਼ਿਲ੍ਹੇ ਨੇ, ਇਹਨਾਂ ਵਿੱਚ ਗਰਮੀ ਵੱਧਦੀ ਹੋਈ ਦਿਖਾਈ ਦੇ ਰਹੀ ਹੈ। ਲੋ ਵੀ ਥੋੜ੍ਹੇ ਬਹੁਤੇ ਹਾਲਾਤ ਜਿਹੜੇ ਨੇ ਉਹ ਕਹਿ ਸਕਦੇ ਹਾਂ ਕਿ ਆਪਾਂ ਹੁੰਮਸ ਬਾਰੇ ਬਣ ਕੇ ਹੋਏ ਦਿਖਾਈ ਦੇ ਰਹੇ ਨੇ। ਇਸ ਤੋਂ ਇਲਾਵਾ ਕੋਈ ਅਗਲੀ ਜਾਣਕਾਰੀ ਆਈ ਤਾਂ ਉਹ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਾਂਗੇ। ਬਣੇ ਰਹੋ ਚੈਨਲ ਦੇ ਉੱਪਰ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਪ੍ਰੈਸ ਕਰੋ ਤਾਂ ਕਿ ਕੋਈ ਵੀ ਜਾਣਕਾਰੀ ਮਿਸ ਨਾ ਹੋਵੇ। ਧੰਨਵਾਦ ਜੀ।